ਲੁਧਿਆਣਾ ਦੇ ਭਾਮੀਆਂ ਰੋਡ ਤੇ ਸਥਿਤ ਸੁਖਦੇਵ ਨਗਰ ਵਿੱਚ ਦੇਰ ਰਾਤ ਆਈ ਤੇਜ਼ ਹਨੇਰੀ ਕਾਰਨ ਇੱਕ ਖਾਲੀ ਪਲਾਟ ਦੀ 8 ਫੁੱਟ ਉੱਚੀ ਦੀਵਾਰ ਡਿੱਗ ਗਈ, ਜਿਸ ਕਾਰਨ ਦੀਵਾਰ ਦੇ ਨਾਲ ਖੜੀਆਂ ਦੋ ਤੋਂ ਤਿੰਨ ਕਾਰਾਂ ਪੂਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਦੱਸ ਦਈਏ ਕਿ ਜਦੋਂ ਦੀਵਾਰ ਡਿੱਗੀ ਤਾਂ ਉਸ ਤੋਂ ਕੁਝ ਸੈਕਿੰਡ ਪਹਿਲਾਂ ਹੀ ਸਾਹਮਣੇ ਘਰ ਦਾ ਮਾਲਕ ਆਪਣੇ ਮੋਟਰਸਾਈਕਲ ਤੇ ਆਪਣੇ ਘਰ ਆਇਆ ਸੀ। ਜਿਵੇਂ ਇਹ ਮੋਟਰਸਾਈਕਲ ਘਰ ਤੋਂ ਬਾਹਰ ਖੜਾ ਕਰਕੇ ਅੰਦਰ ਜਾਂਦਾ ਹੈ, ਉਸ ਤੋਂ ਕੁਝ ਸੈਕਿੰਡਾਂ ਬਾਅਦ ਹੀ ਦੀਵਾਰ ਕਾਰਾਂ ਉੱਪਰ ਡਿੱਗ ਜਾਂਦੀ ਹੈ ਅਤੇ ਘਰ ਦੇ ਬਾਹਰ ਮੋਟਰਸਾਈਕਲ ਦਾ ਵੀ ਨੁਕਸਾਨ ਹੋ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਮਹਿਲਾ ਵੀ ਗਲੀ ਵਿੱਚ ਲੰਘ ਰਹੀ ਸੀ, ਜਿਸ ਦੇ ਦੀਵਾਰ ਦੇ ਕੋਲ ਪਹੁੰਚਣ ਤੋਂ ਠੀਕ 1 ਸੈਕਿੰਡ ਪਹਿਲਾਂ ਤੇਜ਼ ਹਨੇਰੀ ਕਾਰਨ ਦੀਵਾਰ ਡਿੱਗ ਗਈ ਅਤੇ ਮਹਿਲਾ ਭੱਜ ਕੇ ਆਪਣੇ ਜਾਨ ਬਚਾਉਣ 'ਚ ਕਾਮਯਾਬ ਹੋਈ। ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਦੀ ਫੁਟੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਤੇਜ਼ ਹਨੇਰੀ ਕਾਰਨ ਕੰਧ ਡਿੱਗਦੀ ਹੈ ਅਤੇ ਕਾਰਾਂ ਨੁਕਸਾਨੀਆਂ ਜਾਂਦੀਆਂ ਨੇ। ਲੁਧਿਆਣਾ ਦੇ ਭਾਮੀਆਂ ਰੋਡ ਤੇ ਸਥਿਤ ਸੁਖਦੇਵ ਨਗਰ ਵਿੱਚ ਦੇਰ ਰਾਤ ਆਈ ਤੇਜ਼ ਹਨੇਰੀ ਕਾਰਨ ਇੱਕ ਖਾਲੀ ਪਲਾਟ ਦੀ 8 ਫੁੱਟ ਉੱਚੀ ਦੀਵਾਰ ਡਿੱਗ ਗਈ, ਜਿਸ ਕਾਰਨ ਦੀਵਾਰ ਦੇ ਨਾਲ ਖੜੀਆਂ ਦੋ ਤੋਂ ਤਿੰਨ ਕਾਰਾਂ ਪੂਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਦੱਸ ਦਈਏ ਕਿ ਜਦੋਂ ਦੀਵਾਰ ਡਿੱਗੀ ਤਾਂ ਉਸ ਤੋਂ ਕੁਝ ਸੈਕਿੰਡ ਪਹਿਲਾਂ ਹੀ ਸਾਹਮਣੇ ਘਰ ਦਾ ਮਾਲਕ ਆਪਣੇ ਮੋਟਰਸਾਈਕਲ ਤੇ ਆਪਣੇ ਘਰ ਆਇਆ ਸੀ। ਜਿਵੇਂ ਇਹ ਮੋਟਰਸਾਈਕਲ ਘਰ ਤੋਂ ਬਾਹਰ ਖੜਾ ਕਰਕੇ ਅੰਦਰ ਜਾਂਦਾ ਹੈ, ਉਸ ਤੋਂ ਕੁਝ ਸੈਕਿੰਡਾਂ ਬਾਅਦ ਹੀ ਦੀਵਾਰ ਕਾਰਾਂ ਉੱਪਰ ਡਿੱਗ ਜਾਂਦੀ ਹੈ ਅਤੇ ਘਰ ਦੇ ਬਾਹਰ ਮੋਟਰਸਾਈਕਲ ਦਾ ਵੀ ਨੁਕਸਾਨ ਹੋ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਮਹਿਲਾ ਵੀ ਗਲੀ ਵਿੱਚ ਲੰਘ ਰਹੀ ਸੀ, ਜਿਸ ਦੇ ਦੀਵਾਰ ਦੇ ਕੋਲ ਪਹੁੰਚਣ ਤੋਂ ਠੀਕ 1 ਸੈਕਿੰਡ ਪਹਿਲਾਂ ਤੇਜ਼ ਹਨੇਰੀ ਕਾਰਨ ਦੀਵਾਰ ਡਿੱਗ ਗਈ ਅਤੇ ਮਹਿਲਾ ਭੱਜ ਕੇ ਆਪਣੇ ਜਾਨ ਬਚਾਉਣ 'ਚ ਕਾਮਯਾਬ ਹੋਈ। ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਦੀ ਫੁਟੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਤੇਜ਼ ਹਨੇਰੀ ਕਾਰਨ ਕੰਧ ਡਿੱਗਦੀ ਹੈ ਅਤੇ ਕਾਰਾਂ ਨੁਕਸਾਨੀਆਂ ਜਾਂਦੀਆਂ ਨੇ।